ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਤਿੰਨ ਘੋੜੀਆਂ ਤੇ ਇੱਕ ਘੋੜਾ ਲੈ ਕੇ ਆਏ ਆਂਗੇ। ਰੇਟ ਬਿਲਕੁਲ ਜਾਇਜ਼ ਹੋਣ ਵਾਲਾ ਜੀ। ਰੇਟ 40,000 ਤੋਂ ਸ਼ੁਰੂ ਹੋ ਜਾਊਗਾ, ਬਾਕੀ ਲੱਖ ਰੁਪਏ ਤੱਕ ਦੇ ਅੰਦਰ ਅੰਦਰ ਤੁਹਾਨੂੰ ਮਿਲ ਜਾਣਗੇ ਜਾਨਵਰ। ਜੇ ਕਿਸੇ ਵੀਰ ਭਰਾ ਨੇ ਖਰੀਦਣੇ ਆ ਤਾਂ ਉਹ ਕਰ ਲਿਓ ਸੰਪਰਕ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ ਜੀ ਤੇ ਵੀਡੀਓ ਨੂੰ ਵੀ ਕਰ ਦਿਓ ਲਾਈਕ। ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਾਂ YouTube ਦੇ ਉੱਤੇ ਫ੍ਰੀ, ਬਿਲਕੁਲ ਫ੍ਰੀ ਦੇ ਵਿੱਚ ਐਡ ਲਗਾ ਦਿੰਨੇ ਆ ਜੀ। ਬਾਕੀ ਜੇ ਆਪਾਂ ਗੱਲ ਕਰੀਏ ਕਾਲੀ ਚੰਬੀ ਘੋੜੀ ਬਾਰੇ, ਕਾਲੀ ਚੰਬੀ ਘੋੜੀ ਹੈ ਇਹ ਜੀ, 5 ਸਾਲ ਇਹਦੀ ਉਮਰ ਹੈ। 4 ਦਿਨ ਹੋ ਗਏ ਇਹਨੂੰ ਮੇਟ ਕਰਾਈ ਨੂੰ ਸ਼ੇਰੂ ਘੋੜੇ ਦੇ ਬੱਚੇ ਤੋਂ। ਬਾਕੀ ਅਬੋਹਰ ਬਲੱਡ ਲਾਈਨ ਆ ਘੋੜੀ ਦੀ, ਅਬੋਹਰ ਵਾਲੀ। 59 ਪਲੱਸ ਹਾਈਟ ਹੈ ਘੋੜੀ ਦੀ। ਬਾਕੀ ਸਵਾਰੀ ਦੀ ਬਿਲਕੁਲ ਪਾਸ ਹੈ, ਛੋਟੀ ਵੱਡੀ ਚਾਲ ਦੋਵੇਂ ਚ ਤੁਰਦੀ ਹੈਗੀ। ਤੇ ਇਹਦਾ ਮਾਲਕ ਵੀਰ ਕਰਦੇ ਆ ਜੀ ਮੁੱਲ 1 ਲੱਖ ਰੁਪਈਆ। ਬਾਕੀ ਤੁਸੀਂ ਘੋੜੀ ਚੈੱਕ ਕਰ ਸਕਦੇ ਹੋ, ਕੰਨਾਂ ਕੁੰਨਾਂ ਦੀ ਘੋੜੀ ਪੂਰੀ ਸ਼ੌਕੀਨ ਹੈ। ਬਾਕੀ ਜੇ ਆਪਾਂ ਮਾਰਕਿੰਗ ਦੀ ਗੱਲ ਕਰੀਏ ਤਾਂ ਮੱਥੇ ਪਟਾ ਤੇ ਤਿੰਨ ਪੈਰ ਚਿੱਟੇ ਆ ਗੋਡਿਆਂ ਤੱਕ। ਬਾਕੀ ਕਾਲੀ ਚੰਬੀ ਘੋੜੀ ਆ, ਸਵਾਰੀ ਸਵੂਰੀ ਦੀ ਬਿਲਕੁਲ ਪਾਸ ਹੈ। ਸਵਾਰੀ ਦੀਆਂ ਵੀਡੀਓ ਤੁਸੀਂ ਮਾਲਕਾਂ ਨਾਲ ਸੰਪਰਕ ਕਰਕੇ ਮੰਗਵਾ ਸਕਦੇ ਹੋ। ਬਾਕੀ ਬਾਡੀ ਬਣਤਰ ਵੀ ਮਜ਼ਬੂਤ ਹੈ ਘੋੜੀ ਦੀ, ਧੌਣ ਧੂਣ ਵੀ ਲੰਬੀ ਹੈ, ਸੁੰਬ ਸੰਬ ਬੜਾ ਮਜ਼ਬੂਤ ਹੈ। ਬਾਡੀ ਬਣਤਰ ਚੰਗਾ ਘੋੜੀ ਦਾ, ਨਖਰਾ ਨੁਖਰਾ ਪੂਰਾ ਹੈ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋਗੇ ਘੋੜੀ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਹੈ ਜੀ, ਕੋਈ ਵੀ ਗਲਤ ਭੌਰੀ ਨਹੀਂ ਤੇ ਛੋਟੀ ਵੱਡੀ ਚਾਲ ਦੋਵੇਂ ਤੁਰਦੀ ਹੈਗੀ। ਬਾਕੀ ਜੇ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਮਾਲਕਾਂ ਦਾ ਨੰਬਰ ਚੱਲ ਰਿਹਾ 9781521668, ਇਹਦੇ ਬਾਰੇ ਗੱਲਬਾਤ ਕਰ। ਅੱਗੇ ਆਪਾਂ ਤੁਹਾਨੂੰ ਇੱਕ ਚੰਬੀ ਘੋੜੀ ਤੇ ਇੱਕ ਮਾਰਵਾੜੀ ਗੱਭਣ ਚੈੱਕ ਪਾਸ ਘੋੜੀ, ਇੱਕ ਇਹ ਚੰਬੀ ਘੋੜੀ ਹੈਗੀ ਤੇ ਇੱਕ ਇਹ ਮਾਰਵਾੜੀ ਘੋੜੀ ਹੈਗੀ। ਕੀ ਡਿਟੇਲ ਹੈ, ਕੀ ਜਾਣਕਾਰੀ ਹੈ ਇਹਦੀ, ਇਹਨਾਂ ਬਾਰੇ ਵੀ ਦਵਾਂਗੇ। ਤੇ ਅੱਗੇ ਆਪਣੇ ਲਵੇ ਹੈਗਾ ਇੱਕ ਬਹੁਤ ਸੋਹਣਾ ਪੰਜ ਕਲਿਆਣ ਘੋੜਾ। ਬਾਕੀ ਪੰਜ ਕਲਿਆਣਾ, ਮੱਥੇ ਪਟਾ, ਚਾਰ ਪੈਰ ਚਿੱਟੇ ਆ, ਮਾਰਵਾੜੀ ਹੈ। ਬਾਕੀ ਕੀ ਡਿਟੇਲ ਹੈ, ਕੀ ਜਾਣਕਾਰੀ ਆ, ਸਾਰੀ ਆਪਾਂ ਤੁਹਾਨੂੰ ਦਿੰਨੇ ਆ ਵੀਡੀਓ ਦੇ ਵਿੱਚ। ਪਹਿਲੇ ਨੰਬਰ ਤੇ ਜੇ ਆਪਾਂ ਗੱਲ ਕਰੀਏ ਚੰਬੀ ਘੋੜੀ ਬਾਰੇ, ਚੰਬੀ ਘੋੜੀ ਦੀ 60 ਇੰਚ ਹਾਈਟ ਹੈ, 6 ਸਾਲ ਉਮਰ ਹੈਗੀ, ਮੌਕੇ ਤੇ ਖਾਲੀ ਹੈ, ਅੰਦਰ ਦੀ ਬਿਲਕੁਲ ਸਾਫ਼ ਹੈ। ਬਾਕੀ ਇਹਦਾ ਮੁੱਲ ਮਾਲਕ ਵੀਰ ਕਰਦੇ ਆ ਜੀ 80,000 ਰੁਪਈਆ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਹੈ, ਸਵਾਰੀ ਦੀ ਪਾਸ ਹੈ, ਛੋਟੀ ਵੱਡੀ ਚਾਲ ਇਹ ਵੀ ਦੋਵੇਂ ਤੁਰਦੀ ਹੈਗੀ। ਬਾਕੀ ਮਾਣ ਤਾਣ ਹੋ ਜਾਊਗਾ, ਮਾਲਕਾਂ ਦਾ ਨੰਬਰ ਚੱਲ ਰਿਹਾ। ਇਹ ਤਿੰਨੇ ਜਾਨਵਰ ਇੱਕੋ ਘਰੇ ਖੜ੍ਹੇ ਆ ਤੇ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਚੰਬੀ ਘੋੜੀ ਦਿਖਾਈ ਹੈ, ਉਹ ਅਲੱਗ ਮਾਲਕਾਂ ਲਵੇ ਖੜ੍ਹੀ ਹੈ ਜੀ। ਤੁਸੀਂ ਕਰ ਸਕਦੇ ਹੋ ਗੱਲਬਾਤ ਇਹਦੇ ਬਾਰੇ ਜੇ ਕਿਸੇ ਨੂੰ ਇਹ ਪਸੰਦ ਆਉਂਦੀ ਆ। ਚੰਬੀ ਘੋੜੀ ਹੈਗੀ, 60 ਇੰਚ ਦੀ ਹਾਈਟ ਹੈ, 6 ਸਾਲ ਉਮਰ ਹੈ, ਮੌਕੇ ਤੇ ਖਾਲੀ ਹੈ, ਅੰਦਰ ਦੀ ਸਾਫ਼ ਹੈਗੀ। ਮਾਲਕਾਂ ਦਾ ਨੰਬਰ ਚੱਲ ਰਿਹਾ ਹੈਗਾ ਸਕਰੀਨ ਤੇ ਉੱਤੇ। ਜੇ ਕਿਸੇ ਨੂੰ ਚੰਬੀ ਘੋੜੀ ਪਸੰਦ ਆਉਂਦੀ ਆ ਤਾਂ ਉਹ ਚੰਬੀ ਘੋੜੀ ਬਾਰੇ ਗੱਲਬਾਤ ਕਰ ਸਕਦਾ ਹੈ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਹੈ, ਸਵਾਰੀ ਦੀ ਪਾਸ ਹੈ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋਗੇ ਘੋੜੀ।
ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ, ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਸੇਲ ਕਰਾ ਸਕਦੇ ਜੀ। ਆਪਾਂ YouTube ਦੇ ਉੱਤੇ ਉਹਦੀ ਫ੍ਰੀ ਦੇ ਵਿੱਚ ਐਡ ਲਗਾ ਦਿੰਨੇ ਆਂਗੇ। ਬਾਕੀ ਤੁਸੀਂ ਘੋੜੀ ਦੇਖ ਸਕਦੇ ਹੋ ਚੰਗੀ ਤਰ੍ਹਾਂ। ਬਾਕੀ ਜੇ ਆਪਾਂ ਅੱਗੇ ਗੱਲ ਕਰੀਏ, ਮਾਰਵਾੜੀ ਘੋੜੀ ਬਾਰੇ ਗੱਲਬਾਤ ਕਰੀਏ ਜੀ, ਤਾਂ 3 ਮਹੀਨਿਆਂ ਦੀ ਇਹ ਗੱਭਣ ਚੈੱਕ ਪਾਸ ਹੈ। ਬਾਕੀ 5-6 ਸਾਲ ਇਹਦੀ ਉਮਰ ਹੈ, 61 ਪਲੱਸ 61 ਇੰਚ ਇਹਦੀ ਹਾਈਟ ਹੈ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 60,000 ਰੁਪਿਆ। ਬਾਕੀ ਫ੍ਰੀ ਵਾਲੀ ਕੰਮ ਹੈ ਤਾਂ ਇੱਕ ਤਰ੍ਹਾਂ ਦਾ, ਤੇ ਖਾਲੀ ਘੋੜੀ ਨਹੀਂ ਦਿੰਦਾ ਕੋਈ 60,000 ਦੀ ਤਾਂ। ਤੇ ਮਾਲਕ ਵੀਰ ਗੱਭਣ ਚੈੱਕ ਪਾਸ ਦੇਈ ਜਾਂਦੇ ਆ ਘੋੜੀ 3 ਮਹੀਨਿਆਂ ਦੀ। ਬਾਕੀ ਤੁਸੀਂ ਸਾਰੀ ਜੇ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਨੰਬਰ ਚੱਲ ਰਿਹਾ ਮਾਲਕਾਂ ਦਾ ਸਕਰੀਨ ਦੇ ਉੱਤੇ, ਕਰ ਸਕਦਾ ਗੱਲਬਾਤ। ਅੱਗੇ ਆਪਣੇ ਲਵੇ ਹੈਗਾ ਜੀ ਇਹ ਮਾਰਵਾੜੀ ਪੰਜ ਕਲਿਆਣ ਘੋੜਾ। ਇਹਦੀ ਉਮਰ ਹੈਗੀ ਹੈ ਜੀ 5-6 ਸਾਲ। ਬਾਕੀ 45,000 ਰੁਪਈਏ ਦਾ ਮੁੱਲ ਕਰਦੇ ਆ ਮਾਲਕ ਵੀਰ, ਤੁਹਾਨੂੰ ਇਹ 40,000 ਦੇ ਨੇੜੇ ਤੇੜੇ ਮਿਲ ਜੂਗਾ। ਬਾਕੀ ਜੇ ਤਿੰਨਾਂ ਚੋਂ ਕੋਈ ਵੀ ਜਾਨਵਰ ਪਸੰਦ ਆਇਆ ਤਾਂ ਮਾਲਕਾਂ ਨਾਲ ਕਰ ਲਿਓ ਸੰਪਰਕ, ਬਿਲਕੁਲ ਜਾਇਜ਼ ਰੇਟ ਆ। ਇਹ ਪਿੰਡ ਰਾਈਆਂ ਦੇ ਵਿੱਚ ਖੜ੍ਹੇ ਆ, ਖਰੀਦਣ ਲਈ ਕਰ ਲਿਓ ਸੰਪਰਕ। ਤੇ ਆਪਣੀ ਵੀਡੀਓ ਨੂੰ ਕਰਦਿਆ ਕਰੋ ਜੀ ਲਾਈਕ ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਬਾਕੀ ਘੋੜਾ ਸੋਹਣਾ, ਸਵਾਰੀ ਸੂਰੀ ਦਾ ਬਿਲਕੁਲ ਪਾਸ ਹੈ, ਬਰੀਡਿੰਗ ਲਈ ਵੀ ਪੂਰਾ ਪਰਫੈਕਟ ਹੈਗਾ ਘੋੜਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ। ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।